ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰਾਇਸਰ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈਗਾ। ਦੋ ਨਾਲ ਤੁਹਾਨੂੰ ਮੱਝਾਂ ਦਿਖਾਵਾਂਗੇ ਤੇ ਦੋ ਦਿਖਾਵਾਂਗੇ ਤੁਹਾਨੂੰ ਬਹਿੜਾਂ, ਇੱਕ ਤੋਕੜ ਮੱਝ, ਇੱਕ ਤਾਜੀ ਸੂਈ ਵੀ ਆ, ਸੌਰੀ ਤਾਜੀ ਸੂਣ ਵਾਲੀ ਹਨਾ, ਤੇ ਦੋ ਬਹਿੜਾਂ ਦਿਖਾਵਾਂਗੇ, ਇੱਕ ਗੱਭਣ ਤੇ ਇੱਕ ਸੂਈ ਵੀ।
ਹਾਂਜੀ,
ਆ ਜਾਓ ਬਾਈ, ਪਿੰਡ ਤਾਂ ਵੀਡੀਓ ਸਾਰੀ ਦੇਖ ਲਿਓ, ਫੇਰ ਕਰ ਲਿਓ ਬਾਈਆਂ ਨਾਲ ਸੰਪਰਕ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਵੀਰੇ? ਜੇ ਪਹਿਲਾਂ ਤਾਂ ਨੰਬਰ ਬੋਲੋ ਜੀ।
ਹਾਂਜੀ ਹਾਂ, ਵਧੀਆ ਬਾਈ। ਨੰਬਰ ਬਾਹਠ ਤਿੰਨ ਸੌ ਨੱਬੇ ਜੀ, ਸੱਠ ਛੇ ਸੌ ਛਿਆਨਵੇਂ ਜੀ,
ਬਾਹਠ ਤਿੰਨ ਸੌ ਨੱਬੇ ਸੱਠ ਛੇ ਛਿਆਨਵੇਂ।
ਛਿਆਨਵੇਂ ਜੀ।
ਪਿੰਡ ਜੀ
ਪਿੰਡ ਰਾਇਸਰ, ਜ਼ਿਲ੍ਹਾ ਬਰਨਾਲਾ ਜੀ,
ਤਾਂ ਆਪਾਂ ਆ ਤਹਿਸੀਲ ਕਿਹੜਾ?
ਤਹਿਸੀਲ ਵੀ ਬਰਨਾਲਾ ਜੀ।
ਤਹਿਸੀਲ ਵੀ ਬਰਨਾਲੇ, ਇਹ ਬਰਨਾਲੇ ਪੈਂਦੀ ਹੈ ਨਾ।
ਹਾਂਜੀ, ਬਰਨਾਲਾ ਹੀ ਪੈਂਦੀ ਹੈ।
ਓਕੇ, ਤੇ ਨੇੜੇ ਤੇੜੇ ਕਿਹੜੇ ਪਿੰਡ ਆ ਗਏ?
ਨੇੜੇ ਪਿੰਡ ਜੀ ਆਪਾਂ ਨੂੰ ਬਾਸਤਗੜ੍ਹ, ਠਿੱਕਰੀ ਵਾਲ ਤੇ ਕਲਾਲਾ ਆ ਗਿਆ।
ਓਕੇ, ਤੇ ਕਿੰਨੇ ਨਗ ਦਿਖਾ ਰਹੇ ਆ ਬਾਈ ਅੱਜ?
ਅੱਜ ਆਪਣੇ ਕੋਲ ਚਾਰ ਨਗ ਆ ਜੀ, ਦੋ ਮੈਸਾਂ ਗੀਆਂ, ਦੋ ਵੈੜਾਂ ਗੀਆਂ ਜੀ।
ਓਕੇ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੀ ਵੱਡੇ ਸਾਈਜ਼ ਦੀ ਗੱਲ ਕਰੀ ਜਾਂਦੇ ਆ ਬਾਈ, ਕਦੋਂ ਸੂਈ ਹੈ ਇਹ?
ਬਾਈ ਇਹਨੂੰ ਪੰਜ ਛੇ ਦਿਨ ਹੋ ਗਏ ਸੂਈ ਨੂੰ।
ਪੰਜ ਤੋਂ ਛੇ ਦਿਨ ਸੂਈ ਨੂੰ ਹੋ ਗਏ, ਤੇ ਮਗਰ ਫਿਰ ਵੱਛੀ ਹੈਗੀ।
ਮਗਰ ਵੀ ਬਸ ਮਗਰ ਵੀ ਬੱਸੀ ਹੈ ਜੀ, ਹੈ ਵੀ ਇਹ ਚਾਰ ਦੰਦ ਆ ਬਾਈ ਜੀ ਮੂੰਹ।
ਓਕੇ, ਬੂਹੋਂ ਚਾਰ ਦੰਦ ਦਾ।
ਹਾਂਜੀ, ਦੁੱਧ ਬਾਈ ਜੀ ਹੁਣ ਵੀਹ ਕਿਲੋ ਤਿਆਰ ਆ, ਬੰਦਾ ਉੱਨੀ ਮੰਨ ਕੇ ਲੈ ਜੀ।
ਤੇ ਬਾਈ ਜੀ ਕਿੰਨਾ ਦੁੱਧ ਰੈਡੀ ਆ? ਵੀਹ ਕਿਲੋ ਦੁੱਧ ਰੈਡੀ ਆ। ਖੋਲੋ ਜੀ, ਤੋਰਾ ਕਰਾ ਕੇ ਚੈੱਕ ਲਿਆਓ ਜੀ।
ਹਾਂ, ਤਿਆਰ ਹੈ।
ਧਾਰਾਂ ਧੁਰਾਂ ਤੁਸੀਂ ਆਇਓ ਆਪਦੀਆਂ ਮਾਰ ਕੇ ਚੈੱਕ ਕਰਕੇ ਲੈ ਕੇ ਜਾਇਓ। ਬਾਕੀ ਤੁਹਾਡਾ ਸਾਈਜ਼ ਕੰਨੂ ਮਨ ਖੁਸ਼ ਹੋਊਗਾ, ਥਣ ਥੁਣ ਸਾਈਜ਼, ਬਾਕੀ ਸਾਹਮੀ ਵਾਲੀ ਵੀ ਪੂਰੀ ਆ ਨਾ, ਅਗਲੇ ਦੀ ਐ ਨਹੀਂ ਹੈਗਾ ਵੀ ਜੇ ਆਪਾਂ ਗੱਲ ਕਰ ਲਈਏ ਨਾ, ਥਣਾ ਥੁਣਾ ਦੇ ਸਾਈਜ਼ ਬਹੁਤ ਚੰਗੇ ਆ।
ਨਹੀਂ ਬਾਈ ਜੀ, ਸਾਈਜ਼ ਵਾਲੀ ਐ ਗਰਮੀ ਗਰਮੀ ਵੀ ਨਹੀਂ ਮੰਨਦੀ ਬੈਠ ਜਮੀ ਜੀ। ਹਾਂਜੀ ਹਾਂ,
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਸਾਢੇ ਕੁ
ਬਹੁਤ ਚੰਗੇ। ਇੱਕ ਹੋਰ ਆ ਬਾਈ ਜੀ, ਫਿਟਿੰਗ ਵਾਲਾ ਲੇਵਾ ਹੈਗਾ, ਖੁੱਚਾ ਤੋਂ ਤਾਹਾਂ ਵਾਲਾ।
ਲੇਵਾ ਫਿਟਿੰਗ ਵਾਲਾ ਜਮਾ। ਤੇ ਗਰਮੀ ਜਿਵੇਂ ਅੱਜ ਇੰਨੀ ਗਰਮੀ 'ਚ ਖੜੀ ਹੈ, ਗਰਮੀ ਨਹੀਂ ਹੈ ਨਾ ਜਮਾ ਮੰਨ ਰਹੀ।
ਨਹੀਂ, ਜਮਾ ਨਹੀਂ ਤਾਂ ਹੁੰਦੀ ਜੀ।
ਹੂੰ, ਆਹ ਦੇਖੋ ਜੀ, ਕੁਆਲਿਟੀ ਚੰਗੀ ਆ। ਬਾਕੀ ਤੁਸੀਂ ਆਪਦੀ ਤਸੱਲੀ ਆਪ ਵੀ ਕਰ ਲੈਣੀ। ਥਣ ਥੁਣ ਬੜੇ ਚੰਗੇ ਆ ਹਨਾ, ਮੁੱਠੀ ਵਾਲਾ ਥਣ ਹੱਥੀ ਚਵਾਈ ਵਾਲਾ।
ਹਾਂ, ਮੁੱਠੀ ਵਾਲਾ ਥਣ ਲੱਗਿਆ ਚ ਬਾਈ।
ਤੇ ਬਾਕੀ ਪਲੂਣ ਆ ਗਈ ਹਨਾ, ਮੂੰਹੋਂ ਚਾਰ ਦੰਦ ਜੀ, ਤੇ ਥਣ ਗਾਜਰ ਵਰਗਾ ਪਿਆ ਬੈਠਦਾ।
ਹਾਂਜੀ ਹਾਂ ਬਾਈ।
ਆਹ ਦੇਖੋ ਜੀ, ਤੇ ਗਰਮੀ ਨਾ ਦੇ ਬਰਾਬਰ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਡੇਢ ਕੁ ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਹਨਾ।
ਹਾਂਜੀ,
ਆਹ ਦੇਖੋ ਜੀ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਤੇ ਸਪੇਸ ਤੇ ਲੱਗੇ ਵੇ ਆ।
ਮਗਰ ਵੀ ਬਾਈ ਜੀ ਬੱਸੀ ਹੈ ਇਹਦੇ, ਆਏ ਨਹੀਂ ਹੈ।
ਮਗਰ ਵੱਛੀ ਚੰਗੀ ਵੱਛੀ ਆ ਹਨਾ।
ਹਾਂ ਹਾਂਜੀ ਹਾਂ,
ਓਕੇ, ਚੰਗੀ ਵੱਛੀ ਆ ਗਈ ਜੀ ਮਗਰ। ਤੇ ਬਾਕੀ ਦਾ ਕੁਆਲਿਟੀ ਬੈਡ ਦੀ ਫੁੱਲ ਆ ਗਈ ਜੇ ਆਪਾਂ ਗੱਲ ਕਰ ਲਈਏ। ਕਿੰਨੇ ਪੈਸੇ ਆ ਬਾਈ ਇਹਦੇ?
ਇਹਦਾ ਫੋਨ ਕਰਾਂਗੇ ਆਪਾਂ ਫੋਨ ਤੇ ਜੀ, ਹੋ ਜਾਵਾ ਜਾਇਜ਼ ਜੀ।
ਜਾਇਜ਼ ਹੀ ਹੋ ਜਮ। ਦੋ ਨੰਬਰ ਵੀਰੇ ਜਰਸੀ ਦੀ ਗੱਲ ਕਰ ਲਈ, ਕ੍ਰਾਸ ਥੋੜੀ ਜੀ ਸਾਹੀਵਾਲ।
ਬਾਈ ਜੀ ਇਹ ਤੀਜਾ ਸੂਆ ਸੂੰਦੀ ਹੈ ਜੀ, ਦਿਨ ਲੈ ਜੂ ਜੀ ਇਹ ਹਫਤਾ ਜੀ।
ਕਿੰਨੇ ਦਿਨ ਬਾਕੀ ਆ?
ਹਣੇ ਢਿੱਲਾ ਢੁੱਲਾ ਬਹੁਤ ਪਈ ਹੈ ਜੀ, ਠੰਡੀ ਪੂਰੀ ਆ।
ਖੋਲਿਓ ਵੀਰੇ। ਹੂੰ, ਤੇ ਸੀਲ ਸਾਊ ਬੜੀ ਹੈ ਨਾ, ਫਿਰ ਹੱਥ ਉੱਥੇ ਜਿਵੇਂ ਮਰਜ਼ੀ ਮੰਗਾ ਲੇ ਕੋਈ ਆ ਤਾਂ ਯਾਰ ਹਨਾ।
ਲਓ ਬਾਈ ਜੀ, ਆਈ ਬੈਠੇ ਰਹੋ, ਕੋਈ ਚੱਕਰ ਨਹੀਂ ਕਿੱਧਰ। ਹਾਂਜੀ ਹਾਂ,
ਹੂੰ, ਬਰਫ ਦੀ ਸਿੱਲ ਹੋਈ ਆ ਤਾਂ।
ਹਾਂਜੀ ਹਾਂ,
ਤੇ ਵੀਰੇ ਸੂਆ ਕਿਹੜਾ ਸੂ ਰਹੀ ਆ?
ਸੂਆ ਤੀਜਾ ਸੂ ਰਹੀ ਹੈ ਜੀ।
ਹੂੰ, ਸੂਆ ਤੀਜਾ, ਸਾਈਜ਼ ਫੁੱਲ। ਤੇ ਦੁੱਧ ਫਿਰ ਕਿੰਨਾ ਮਾਲਕਾਂ ਨੇ ਦੂਜੇ ਸੂਏ ਦਾ ਦੱਸਿਆ ਵੀਰੇ?
ਦੁੱਧ ਬਾਈ ਜੀ ਪਿਛਲੇ ਸੂਏ ਨੇ ਸੋਲਾਂ ਸਤਾਰਾਂ ਕਿਲੋ ਦਿੱਤਾ ਜੀ ਖੁੱਲਾ।
ਐਰ ਕੀ ਫਿਰ
ਇੱਕ ਹੀ ਬਾਈ ਜੀ ਦੇ ਦੂ ਅਠਾਰਾਂ ਉੱਨੀ ਕਿਲੋ ਦੁੱਧ ਦੀ ਉਮੀਦ ਹੈਗੀ ਹੈ ਜੀ।
ਅਠਾਰਾਂ ਤੋਂ ਉੱਨੀ ਕਿਲੋ ਉਮੀਦ ਹੈਗੀ। ਬਾਕੀ ਗਰਮੀ ਨਾ ਦੇ ਬਰਾਬਰ ਹੈ ਨਾ।
ਹਾਂਜੀ ਹਾਂ, ਦੁੱਧ ਤਾਂ ਸੋਲਾਂ ਸਤਾਰਾਂ ਹੀ ਦੇ ਬਹੁਤ ਆ ਬਾਈ ਜੀ।
ਗਰਮੀ ਨੇ ਇਹਨੇ ਮੰਨਣੀ, ਵਾਧੂ ਹੁੰਦਾ ਗਰਮੀ ਦੇ ਹਿਸਾਬ ਨਾਲ, ਜਾਇਜ਼ ਗੱਲ ਆ ਜਮਾ।
ਹਾਂਜੀ ਹਾਂ, ਗਰਮੀ ਦਾ
ਤੇ ਬਾਕੀ ਨਾ ਬਾਈਆਂ ਦਾ ਕੰਮ ਸਾਫ ਸੁਥਰਾ ਮੈਂ ਕਹਿ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਵੀਰੇ ਦਿਨ ਇਹ ਕਿੰਨੇ ਕੱਟ ਜੂ, ਕਿੰਨੇ ਪੈਸੇ ਆ ਇਹਦਾ ਫੋਨ ਤੇ?
ਹਫਤਾ ਲੈਂਦੀ ਆ ਬਾਈ ਜੀ। ਇਹਦਾ ਹੀ ਫੋਨ ਤੇ ਸਾਰੇ ਡੰਗਰਾਂ ਦੇ ਮੁੱਲ ਆਪਣੇ ਫੋਨ ਤੇ।
ਸਰ ਡਿਮਾਂਡ ਫੋਨ ਤੇ ਰਹੂ ਜਮਾ ਜਾਇਜ਼।
ਹਾਂਜੀ, ਉਹ ਜਮਾ ਜਾਇਜ਼ ਜੀ।
ਓਕੇ। ਤੇ ਹੁਣ ਆਪਾਂ ਤਿੰਨ ਨੰਬਰ ਮੱਝ ਦੀ ਗੱਲ ਕਰ ਲਈਏ ਗੱਭਣ ਦੀ। ਤੋਕੜਾ ਹੈ ਵੀਰੇ?
ਨਹੀਂ ਬਾਈ ਜੀ, ਇਹ ਤਾਜੀ ਸੂਣ ਵਾਲੀ ਹੈ ਜੀ, ਹਫਤੇ ਦੀ ਕੱਚੀ ਹੈ ਇਹ ਵੀ ਹਣੇ।
ਤਾਜੀ ਸੂਣ ਵਾਲੀ। ਓਕੇ। ਤੇ ਲਿਆਓ ਵੀਰੇ ਇਹਨੂੰ ਵੀ ਖੋਲ ਕੇ। ਚੰਗੀ ਹੈ ਜੀ, ਸਾਈਜ਼ ਚੰਗਾ। ਕਿੰਨੇ ਦਿਨ ਘੱਟ ਜੂ ਅਜੇ?
ਇਹ ਵੀ ਬਾਈ ਜੀ ਹਫਤੇ ਦੀ ਕੱਚੀ ਆ ਹਣੇ ਜੀ।
ਹਫ਼ਤੇ ਦੀ ਕੱਚੀ ਆ ਗਈ। ਤੇ ਦੁੱਧ ਕਿੰਨਾ ਕੁ ਦੇ ਦੂ? ਕਿਹੜਾ ਸੂਆ,
ਦੁੱਧ ਬਾਈ ਜੀ ਇਹਨੇ ਪਿਛਲੇ ਸੂਏ ਚੌਦਾਂ ਕਿਲੋ ਦਿੱਤਾ ਜੀ।
ਕਿਹੜਾ ਸੂਆ ਸੂ ਰਹੀ ਆ ਹੁਣ?
ਇਹ ਤੀਜਾ ਸੂਆ ਇਹ ਸੂੰਦੀ ਹੈ ਜੀ।
ਦੂਜੇ ਸੂਏ ਚੌਦਾਂ ਕਿਲੋ ਦੁੱਧ ਆ। ਐਤਕੀ ਫਿਰ ਕਿੰਨਾ ਕਹਿ ਕੇ ਦੇ ਦਾਂਗੇ?
ਹਾਂਜੀ ਹਾਂ, ਇੱਕ ਯਾਰ ਪੰਦਰਾਂ ਦੇ ਨਹੀਂ ਚੌਦਾਂ ਮੰਨ ਕੇ ਲੈ ਜੀ ਕੋਈ ਮਰਜ਼ੀ ਬੰਦਾ।
ਹੂੰ, ਚੌਦਾਂ ਮੰਨ ਕੇ ਲੈ ਜੇ। ਦਿਨ ਕਿੰਨੇ ਪਾ ਜੂਗੇ ਹਜੇ ਸੂਣ ਨੂੰ?
ਹਫਤਾ ਪਾ ਜੂ ਜੀ ਇੱਕ।
ਹਫ਼ਤਾ। ਓਕੇ ਜੀ। ਆਹ ਦੇਖੋ ਜੀ, ਹਫ਼ਤਾ ਇਹਦਾ ਪੈਂਡਿੰਗ ਆ। ਤੇ ਚੰਗੇ ਇਹਨੇ ਵਾਲ ਢਿੱਲਾਂ ਕੱਢ ਕੇ ਫਿਰ ਸੂਣਾਗਾ। ਹੂੰ, ਫੇਸ ਵੀ ਚੰਗਾ ਤੇ ਕੱਦ ਕਾਠ ਚੰਗਾ।
ਹਾਂਜੀ ਹਾਂ, ਮੁੱਲ ਇਹਦਾ ਹੀ ਫੋਨ ਤੇ ਬਾਈ।
ਅਜੇ ਮੁੱਲ ਇਹਦਾ ਵੀ ਫੋਨ ਤੇ ਵੀਰੇ। ਹੋਰ ਭਾਰ ਪਿੱਛਾ ਥਣਾ ਦੀ ਗਾਰੰਟੀ?
ਨਹੀਂ, ਉਹ ਸਾਰ ਕਾਹੇ ਦੀ ਆਪਣੀ ਗਾਰੰਟੀ ਹੈ ਜੀ।
ਓਕੇ ਜੀ, ਫੁੱਲ ਗਾਰੰਟੀ ਹੈ ਜੀ। ਥਣ ਲੇਵਾ ਆਪਾਂ ਤੁਹਾਨੂੰ ਨੇੜ ਤੋਂ ਵੀ ਕਰਾ ਦਿਆਂ ਚੈੱਕ। ਆਹ ਦੇਖੋ ਜੀ। ਤੇ ਹੁਣ ਤੁਹਾਨੂੰ ਦਿਖਾਵਾਂਗੇ ਲਾਸਟ ਦੇ ਉੱਤੇ ਤੋਕੜ ਮੱਝ ਤੇ ਬੱਚਾ ਉਹਦਾ। ਆਹ ਵੀਰੇ ਆਹ ਕੱਟਾ ਆ ਗਿਆ।
ਆਹ ਵਾਲਾ ਕੱਟਾ ਜੀ ਉਹਦਾ।
ਤੇ ਵੀਰੇ ਕਿੰਨੇ ਚਿਰ ਦੀ ਸੂਈ ਵੀ ਆ ਇਹ?
ਬਾਈ ਸੂਈ ਨੂੰ ਹੋ ਗਏ ਜੀ ਇਹਨੂੰ ਤਿੰਨ ਮਹੀਨੇ ਜੀ।
ਤਿੰਨ ਮਹੀਨੇ। ਤੇ ਕਿੰਨਾ ਦੁੱਧ ਰੈਡੀ ਆ ਹੁਣ?
ਦੁੱਧ ਹੈਗਾ ਬਾਈ ਜੀ ਅੱਠ ਕਿਲੋ ਤਿਆਰ ਹੈ ਜੀ।
ਅੱਠ ਕਿਲੋ ਦੁੱਧ ਤਿਆਰ ਆ।
ਹਾਂਜੀ, ਮਿਲਦੀ ਦੋਵੇਂ ਡੰਗ ਬੱਚੇ ਤੇ ਜੀ।
ਤੇ ਮਿਲਦੀ ਬੱਚੇ ਤੇ? ਲਿਆਓ ਵੀਰੇ ਇਹਨੂੰ ਵੀ ਖੋਲ ਕੇ, ਬੱਚੇ ਤੇ ਮਿਲੂਗੀ ਜੀ। ਚੰਗੀ ਆ, ਸਾਈਜ਼ ਵਧੀਆ ਇਹਦਾ। ਤੇ ਅੱਠ ਕਿਲੋ ਫਿਰ ਦੁੱਧ ਵੀ ਸੱਜਣਾ ਜਿੰਨੇ ਪਿਆ ਜੇ।
ਮੈਂ ਸੱਜਣਾ ਹੱਲਾ ਪੈ ਜੀ, ਬੰਦੇ ਦੀ ਸੇਵਾ ਹੈ ਨਹੀਂ ਜਮਾਂ ਹੀ ਜੀ।
ਓਕੇ ਜੀ। ਤੇ ਮਗਰ ਵੀ ਕੱਟਾ ਜੀ, ਚੰਗੀ ਆ।
ਹਾਂਜੀ,
ਜੇ ਆਪਾਂ ਗੱਲ ਕਰ ਲਈਏ ਚਾਰ ਚੁਫੇਰੇ ਦੀ ਚੰਗੀ, ਫੁੱਲ ਸਾਈਜ਼ ਆ ਜੀ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਹੈਗਾ ਜੀ, ਕੋਈ ਥਣ ਘੱਟ ਵੱਧ ਨਹੀਂ ਹੈਗਾ ਜੀ।
ਹੂੰ, ਵੀਡੀਓ ਬਣਾਉਣ ਦਾ ਟਾਈਮ ਆਪਾਂ ਫਿਰ ਤੁਹਾਨੂੰ ਦੱਸ ਦਈਏ, ਦੋ ਵਾਰ-ਵਾਰ ਤਾਂ ਦੱਸਦੇ, ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ, ਡੇਢ ਵਜੇ ਦੇ ਹਿਸਾਬ ਨਾਲ, ਕਿਉਂਕਿ ਤਿੰਨ ਚਾਰ ਘੰਟੇ ਚਾਰ ਘੰਟੇ ਬਾਕੀ ਪਏ ਹਜੇ ਹਨਾ।
ਹਾਂਜੀ ਹਾਂ,
ਆਹ ਦੇਖੋ।
ਆਪਣੀ ਸੇਵਾ ਦੀ ਚਵਾਈ ਹੋਈ ਦੀ ਹੈ ਜੀ।
ਹੂੰ, ਬਾਕੀ ਤਾਂ ਸਮਝ ਵਾਲੀ ਵੀ ਬਹੁਤ ਹਨ।
ਹਾਂਜੀ ਹਾਂ, ਸਭੀ ਬਣੀ।
ਤੇ ਅੱਗੇ ਵੀਰੇ ਟੀਕਾ ਟੂਕਾ ਕੋਈ ਲੱਗਿਆ ਵਾ?
ਇਹਦੇ ਵੀਹ ਕੁ ਦਿਨ ਹੋਇਆ ਬਾਈ ਜੀ ਟੀਕਾ ਭਰਾਏ ਨੂੰ। ਆਪਾਂ ਤਾਂ ਫੰਡਰ ਮੰਨ ਕੇ ਲਈ ਆ, ਫੰਡਰ ਮੰਨ ਕੇ ਦੇਣੀ ਆ।
ਅੱਛਾ, ਵੀਹ ਦਿਨ ਫੰਡਰ ਮੰਨ ਕੇ ਦੇਣੀ ਆ, ਗੱਲ ਜਾਇਜ਼ ਆ ਜਮਾ।
ਹਾਂਜੀ,
ਮਗਰ ਬੱਚਾ ਜੀ, ਬੱਚਾ ਛੱਡ ਕੇ ਮਿਲਦੀ ਹੈ ਕਿ ਚਾਟ ਤੇ ਵੀ?
ਬੱਚਾ ਛੱਡ ਕੇ ਜੀ ਤੁਹਾਨੂੰ ਇਹਦਾ ਹੀ ਮੁੱਲ ਫੋਨ ਤੇ।
ਇਹਦਾ ਵੀ ਫਿਰ ਮੁੱਲ ਫੋਨ ਤੇ। ਚਾਰ ਨਗ ਸੀ, ਚਾਰੇ ਤੁਹਾਨੂੰ ਚੈੱਕ ਕਰਾਤੇ ਆ। ਪਹਿਲੇ ਨੰਬਰ ਤੇ ਤੁਹਾਨੂੰ ਐਚ ਐਫ ਨਸਲ ਦੀ ਚਾਰ ਦੰਦ ਵੈੜ ਦਿਖਾਈ ਆ, ਠੀਕ ਹੈ ਜੀ। ਤੇ ਦੁੱਧ ਵੀਹ ਕਿਲੋ ਤਿਆਰ ਆ ਬਈ ਇਹ ਥੱਲੇ, ਤੇ ਮਗਰ ਇਹਦੇ ਹੈਗੀ ਬੱਚੀ, ਚੰਗੀ ਹੈ ਜੀ।
ਦੁੱਧ ਵੀਹ ਕਿਲੋ ਤਿਆਰ ਹੈ।
ਤੇ ਸਾਈਜ਼ ਜੇ ਆਪਾਂ ਗੱਲ ਕਰ ਲਈਏ ਵੱਡੇ ਦੀ, ਦੂਜੇ ਨੰਬਰ ਤੇ ਜਰਸੀ ਕ੍ਰਾਸ, ਸਾਰਿਆਂ ਦਾ ਮੁੱਲ ਫੋਨ ਤੇ। ਤੀਜੇ ਨੰਬਰ ਤੇ ਤੁਹਾਨੂੰ ਗੱਭਣ ਮੱਝ ਦਿਨਾਂ ਤੇ ਤਿਆਰ, ਤੇ ਚੌਥੇ ਨੰਬਰ ਤੇ ਤੁਹਾਨੂੰ ਦਿਖਾਈ ਆ ਤੋਕੜ ਮੱਝ, ਅੱਠ ਕਿਲੋ ਦੁੱਧ ਰੈਡੀ, ਮੁੱਲ ਸਾਰਿਆਂ ਦਾ ਫੋਨ ਤੇ ਜੀ। ਨੰਬਰ ਬਈ ਅਜੇ ਫੇਰ ਬੋਲ।
ਨੰਬਰ ਬਾਹਠ ਤਿੰਨ ਸੌ ਨੱਬੇ ਜੀ, ਸੱਠ ਛੇ ਸੌ ਛਿਆਨਵੇਂ।
ਪਿੰਡ ਰਾਇਸਰ, ਜ਼ਿਲ੍ਹੇ ਬਰਨਾਲੇ ਦਾ ਪਿੰਡ ਆ ਜੀ, ਤਹਿਸੀਲ ਵੀ ਬਰਨਾਲੇ ਦੇ ਪਿੰਡ ਆ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।